ਹਾਂ ਮਹਿੰਦਰ, ਕਿਵੇਂ ਆ? ਓਏ ਕਬੂਤਰ ਵਾਂਗੂੰ ਅੱਖਾਂ ਜਿਹੀਆਂ ਮੀਚੀ ਬੈਠਾ।
ਠੀਕ ਹੈ।
ਦੰਦ ਦੁੰਦ ਲਾਹੇ ਵੇ ਆ। ਰਾਤ ਨੂੰ ਭਰਾਵੋ ਤਾਰਿਆਂ ਦੀ ਛਾਵੇਂ ਬੈਠਾ, ਚੰਦ ਹੈ। ਤੇ ਜਿਵੇਂ ਪਹਿਲਾਂ ਪੁਰਾਣੇ ਟਾਈਮਾਂ 'ਚ ਬਾਹਰ ਮੰਜੇ ਡਾਹ ਕੇ ਪੈਂਦੇ ਸੀ, ਆਹ ਦੇ ਮੰਜੇ ਡਾਹ ਕੇ ਬੈਠੇ ਆ।
ਮੰਜੇ ਡਾਹ ਕੇ।
ਤੇ ਬੈਠੇ ਰਾਹ ਤੇ।
ਬੈਠੇ ਰਾਹ ਤੇ, ਤੇ ਘੋਨੀ ਮੋਨੀ ਬੱਕਰੀ ਤੇ ਡੱਬੀ ਉਹਦੀ ਛਾਂ।
ਹਾਂ।
ਕਹਿੰਦੇ ਚੱਲ ਮੇਰੀ ਬੱਕਰੀ ਕੱਲ੍ਹ ਵਾਲੇ ਥਾਂ।
ਹਾਂ, ਇਹ ਤਾਂ ਬੁਝਾਰਤ ਹੋਈ, ਬੁੱਝੋ ਬਾਈ। ਦੱਸੋ, ਤੁਸੀਂ ਦੱਸੋਗੇ? ਚੱਲ ਦੇਖਦੇ ਆਂ, ਕੋਈ ਦੱਸਦਾ ਤਾਂ, ਨਹੀਂ ਤਾਂ ਫਿਰ ਆਪਾਂ ਦੱਸ ਦਿਆਂਗੇ। ਹਾਂ, ਤੇ ਹੋਰ ਪਾ ਇੱਕ, ਉਹਨੇ ਉਹ ਬੁੱਝਣਗੇ।
ਉਹ ਪਾਈਏ ਹੋਰ, ਘੋਨਾ ਮੋਨਾ ਵਹਿੜਕਾ।
ਹਾਂ।
ਹਲ ਵਾਹਵੇ ਟਿੱਬੀ ਢਾਵੇ। 80 ਉਹਦੇ ਨੱਥਾਂ ਪਾਈਆਂ ਤੇ ਹਜੇ ਬੁੜਕਦਾ ਜਾਵੇ।
ਅੱਛਾ, ਇਹ ਸੁਣੀ ਤਾਂ ਯਾਰ ਪਹਿਲਾਂ ਵੀ ਆ ਮੈਂ। ਘੋਨਾ ਮੋਨਾ ਵਹਿੜਕਾ, ਹਲ ਵਾਹਵੇ ਟਿੱਬੀ ਢਾਵੇ।
80 ਉਹਦੇ ਨੱਥਾਂ ਪਾਈਆਂ ਤੇ ਹਜੇ ਬੁੜਕਦਾ ਜਾਵੇ।
ਬੁੜਕਦਾ ਜਾਵੇ। ਯਾਰ, ਇਹ ਮੇਰੇ ਯਾਦ ਨਹੀਂ ਆ ਰਹੀ ਬਾਈ। ਬੁੱਝੋ ਬੁਝਾਰਤ ਬਾਈ।
ਹਾਂ।
ਤਾਰਿਆਂ ਦੀ ਛਾਵੇਂ ਬੈਠੇ ਆ ਤੇ ਚੰਦ। 80,000 ਬੁੱਝਿਆ। ਚੱਲ ਆਪਾਂ ਇਕੱਠੀਆਂ ਪਾ, ਫਿਰ ਇਕੱਠੀਆਂ ਦਾ ਜਵਾਬ ਹੀ ਦੇਵਾਂਗੇ। ਦੂਜੀ ਹੋਰ ਪਾ, ਇਹ ਵੀਡੀਓ 'ਚ ਚੱਲ ਰਹੀਆਂ ਤੇਰੀਆਂ ਬੁਝਾਰਤਾਂ।
ਅੱਛਾ, ਨਿੱਕੇ ਨਿੱਕੇ ਰੇਂਡਵੇ ਸੰਦੂਕ ਚੱਕੀ ਜਾਂਦੇ ਐ।
ਹਾਂ।
ਤੇ ਰਾਜਾ ਪੁੱਛੇ ਰਾਣੀ ਨੂੰ ਵੀ ਕੀ ਜਨੌਰ ਜਾਂਦੇ।
ਕੀ ਜਨੌਰ ਜਾਂਦੇ ਐ, ਕਿਆ ਬਾਤ ਹੈ। ਇਹ ਬਈ ਪੁਰਾਣੇ ਟਾਈਮਾਂ 'ਚ ਪਾਉਂਦੇ ਹੁੰਦੇ ਸੀ ਐ ਕੋਠਿਆਂ ਤੇ ਬਹਿ ਕੇ।
ਹਾਂ।
ਕੱਚੀਆਂ ਛੱਤਾਂ ਹੁੰਦੀਆਂ ਤੇ ਐਂ ਜਿਵੇਂ ਕੱਚੇ ਮਕਾਨ ਜਾਣੀ ਦੀ, ਐਂ ਠੰਡੀ ਹਵਾ ਹੁੰਦੀ, ਜਿਵੇਂ ਅੱਜ ਠੰਡੀ ਹਵਾ ਚੱਲਦੀ ਆ ਨਜ਼ਾਰੇ ਦੀ। ਉਦੋਂ ਵੈਸੇ ਬਿਜਲੀਆਂ, ਲਾਈਟਾਂ, ਪੱਖੇ ਤਾਂ ਹੁੰਦੇ ਨਹੀਂ ਸੀ, ਹੱਥਾਂ ਦੇ ਪੱਖੇ ਹੀ ਝੱਲਦੇ ਸੀ।
ਇੱਕ ਜਿਵੇਂ ਹੁਣ ਪਹਿਲਾਂ ਨਿੱਕੀਆਂ ਨਿੱਕੀਆਂ ਬਾਤਾਂ ਹੁੰਦੀਆਂ।
ਹਾਂ।
ਅਖੇ ਨਿੱਕੀ ਜਿਹੀ ਕੁੜੀ, ਉਹਦੇ ਢਿੱਡ 'ਚ ਲਖੀਰ।
ਅੱਛਾ।
ਹੈ, ਦੱਸੋ ਬਈ।
ਹਾਂ। ਨਿੱਕੇ ਨਿੱਕੇ ਠੇਂਗਣੇ, ਇਹ ਤਾਂ ਲੈ ਹੁਣ ਮੈਂ ਦੱਸਦਾ, ਇਹ ਤਾਂ ਹੋਈ ਰੇਲ ਗੱਡੀ ਹੈ ਨਾ।
ਹਾਂ।
ਤੇ ਨਿੱਕੀ ਜਿਹੀ ਕੁੜੀ, ਇਹ ਹੈ ਕਣਕ।
ਹਾਂ।
ਤੇ ਹਲ ਵਾਹਵੇ ਟਿੱਬੀ ਢਾਹੇ, 80 ਉਹਦੇ ਨੱਥਾਂ ਮਾਰੀਆਂ, ਫੇਰ ਵੀ ਇਹ ਤਾਂ ਉਹ ਲੱਗਦਾ ਯਾਰ, ਢੋਲ ਨਹੀਂ?
ਬੁੜਕਦਾ ਜਾਵੇ। ਹਾਂ।
ਢੋਲ ਆ, ਕਿਆ ਬਾਤ ਆ ਬਾਈ, ਢੋਲ ਆ ਬਾਈ ਜੀ। ਤੇ ਇੱਕ ਇਸ ਤੋਂ ਪਹਿਲਾਂ ਪਾਈ ਸੀ।
ਉਹ ਕਿਹੜੀ ਸੀ?
ਉਹ ਸੀਗੀ, ਇੱਕ ਤਾਂ ਮੰਜਾ ਸੀ ਜਿਹੜਾ।
ਹਾਂ, ਮੰਜਾ।
ਹਾਂ, ਚੱਲ ਮੇਰੀ ਬੱਕਰੀ ਕੱਲ੍ਹ ਵਾਲੇ ਥਾਂ। ਇੱਕ ਇਹ ਤੋਂ ਮੰਜੇ ਤੋਂ ਬਾਅਦ ਹੋਰ ਪਤਾ ਨਹੀਂ ਕਿਹੜੀ ਪਾਈ ਸੀ।
ਹੋਰ ਤਾਂ ਆਹੀ ਸੀ ਢੋਲ।
ਢੋਲ ਵਾਲੀ ਸੀ। ਤੇ ਇਹ ਬਾਤਾਂ ਪਾਈਆਂ ਬਾਈ ਪੁਰਾਣੇ ਟਾਈਮਾਂ ਦੀਆਂ ਗੱਲਾਂ। ਇਹ ਬਜ਼ੁਰਗ ਬਾਈ ਮਹਿੰਦਰ ਸਿੰਘ ਜੀ ਹਾਕਮਾਬਾਦ ਰਾਜਸਥਾਨ ਤੋਂ ਨੇ। ਇਹ ਬੜੀਆਂ ਗੱਲਾਂ, ਇੱਕ ਹੋਰ ਆਉਣ ਵਾਲੇ ਆ, ਉਹਨਾਂ ਨੂੰ ਆ ਜਾਣ ਦਿਓ, ਕੇਰਾਂ ਤੁਹਾਨੂੰ ਐ ਆਪਣੀ ਰੌਣਕ ਬੰਨ੍ਹ ਦਿਆਂਗੇ ਜਮਾਂ। ਉਹ ਸੁਣਾਉਣਗੇ ਤੁਹਾਨੂੰ ਹੋਰ ਕਲਾਕਾਰਾਂ ਦੀਆਂ ਗੱਲਾਂ। ਹਾਂ, ਹੋਰ ਸੁਣਾ।
ਇੱਕ ਪਹਿਲਾਂ ਸਿਆਣੇ ਕਹਿੰਦੇ ਵੀ ਜੁੱਤੀ ਸੋਟੀ ਬਿਨਾਂ ਤੁਰੀਏ ਨਾ ਰਾਤ ਨੂੰ।
ਜੁੱਤੀ ਸੋਟੀ ਬਿਨਾਂ ਤੁਰੀਏ ਨਾ ਰਾਤ ਨੂੰ।
ਤੇ ਟਿੱਚਰ ਨਾ ਕਰੀਏ ਮਰਾਸੀ
ਯਾਤ। ਇਹ ਕੁਲਦੀਪ ਮਾਣਕ ਦਾ ਗਾਣਾ ਵੀ ਹੈ ਬਾਈ।
ਹਾਂ।
ਇਹ ਕੁਲਦੀਪ ਮਾਣਕ ਨੇ ਇੱਧਰ ਤੁਹਾਡੇ ਗੰਗਾ ਨਗਰ ਜ਼ਿਲ੍ਹੇ 'ਚ ਹੀ ਗਾਇਆ ਸੀ ਇਹ।
ਹਾਂ।
ਤੇ ਰਿਕਾਰਡ ਨਹੀਂ ਹੋਇਆ ਵਾ, ਲਿਖਿਆ ਇਹ ਦੇਵ ਥਰੀਕਿਆਂ ਵਾਲੇ ਦਾ।
ਹਾਂ।
ਹਾਂ, ਇਹ ਪੁਰਾਣੀਆਂ ਕਹਾਵਤਾਂ ਨੇ।
ਸੋਟੀ ਬਿਨਾਂ ਤੁਰੀਏ ਨਾ ਰਾਤ ਨੂੰ।
ਟਿੱਚਰ ਕਰੀਏ ਨਾ
ਟਿੱਚਰ ਨਾ ਕਰੀਏ ਮਰਾਸੀ ਜਾਤ ਨੂੰ।
ਮਰਾਸੀ ਜਾਤ ਨੂੰ।
ਅੱਗੋਂ ਦੀ ਨਾ ਲੰਘੀਏ ਅੜ ਬੁੱਠ ਦੇ।
ਅੜ ਬੁੱਠ ਦੇ।
ਹਾਂ, ਤੇ ਛਿੱਤਰ ਨਾ ਮਾਰੀਏ ਜਵਾਨ ਪੁੱਤ ਦੇ।
ਜਵਾਨ ਪੁੱਤ ਦੇ। ਬਹੁਤ ਬਈ ਤਗੜੀਆਂ ਗੱਲਾਂ।
ਕਹਿੰਦੇ ਫੁੱਲਾਂ ਉੱਤੇ ਆਈ ਪੱਟੀਏ ਨਾ ਵੱਲ ਨੂੰ।
ਅੱਛਾ।
ਤਖੀਏ 'ਚ ਬੈਠ ਕੇ ਵੀ ਟੋਕੀਏ ਨਾ ਗੱਲ ਨੂੰ।
ਅੱਛਾ, ਕਿਆ ਬਾਤ ਹੈ।
ਆਪੇ ਗੱਲ ਕਰਕੇ ਕਦੇ ਨਾ ਹੱਸੀਏ।
ਅੱਛਾ, ਹਾਂ।
ਤੇ ਵੱਛਾ ਚੁੰਘੇ ਗਊ ਨੂੰ ਕਦੇ ਨਾ ਦੱਸੀਏ।
ਅੱਛਾ।
ਹਾਂ।
ਬੱਚਾ।
ਹਾਂ, ਵੱਛਾ ਚੁੰਘੇ ਗਊ ਨੂੰ ਕਦੇ ਨਾ
ਕਦੇ ਨਾ ਦੱਸੀਏ।
ਉਹਦੀ ਮਾਂ ਹੈ ਉਹ।
ਹਾਂ, ਚੁੰਘ ਲੈਣ ਦੇ। ਇਹ ਪੁਰਾਣੀਆਂ ਕਹਾਵਤਾਂ ਨੇ ਬਹੁਤ ਵਧੀਆ।
ਹਾਂ।
ਇੱਕ ਜਿਵੇਂ ਸਮਾਂ ਹੁੰਦਾ ਵੀ ਕਹਿੰਦੇ ਕਿ ਸਮਾਂ ਲੱਗੂ, ਬੇਰੀਆਂ ਨੂੰ ਫਲ ਲੱਗਦੇ ਆ ਬਹੁਤ।
ਹਾਂ, ਬੇਰੀਆਂ ਨੂੰ ਬੇਰ ਲੱਗਦੇ ਐ।
ਹਾਂ, ਐਤਕੀ ਉਹ ਡੋਡੀਆਂ ਲੱਗਦੀਆਂ।
ਅੱਕਾਂ ਨੂੰ ਡੋਡੀਆਂ ਲੱਗਦੀਆਂ। ਇਹ ਹੁਣ ਨਿਸ਼ਾਨੀਆਂ ਇਹ।
ਇਹ ਨਿਸ਼ਾਨੀਆਂ ਸਮੇਂ ਦੀਆਂ। ਔਰ ਐਤਕੀ ਇਸ ਵਾਰ ਹੋਇਆ ਬੇਰੀਆਂ ਨੂੰ ਫਲ ਬੇਹੱਦ ਹੈ।
ਹਾਂ, ਹੋਇਆ। ਬੇਹੱਦ।
ਤੇ ਸਾਰੀਆਂ ਫਸਲਾਂ ਵੀ ਬਹੁਤ ਵਧੀਆ ਪੱਕੀਆਂ, ਬਹੁਤ ਵਧੀਆ ਪਕਾਇਆ ਫਸਲਾਂ।
ਹਾਂ, ਵਧੀਆ।
ਠੀਕ ਹੈ, ਚੱਲ ਉਹਨੂੰ ਵੀ ਆ ਜਾਣ ਦੇ ਹੁਣ। Okay, bye.